Surjit Bajakhana YouTube channel ਤੇ ਜੁੜਨ ਵਾਲੇ ਸਾਰੇ ਪਰਿਵਾਰਾਂ ਨੂੰ ਜੀ ਆਇਆਂ ਨੂੰ ਆਖਦੇ ਹਾਂ। ਅੱਜ ਤੁਹਾਨੂੰ ਇੱਕ ਵੱਖਰਾ ਹੀ ਨਜ਼ਾਰਾ ਦਿਖਾਉਣ ਲੱਗੇ ਹਾਂ ਬ੍ਰਿਸਬੇਨ ਦੇ ਵਿੱਚ, ਇਹ ਮਾਊਂਟ ਕੁੱਥਾ ਏਰੀਆ, ਤੇ ਆਓ ਤੁਹਾਨੂੰ ਅੱਗੇ ਦਿਖਾਉਣ। ਬੋਟਨਿਕ ਗਾਰਡਨ ਸੈਂਟਰਸ ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਲਗਭਗ ਹਰ ਤਰ੍ਹਾਂ ਦੇ ਦਰਖਤ ਆ। ਤੇ ਹੁਣ ਤੁਹਾਨੂੰ ਮੈਂ ਇਹਦਾ ਜਾਣਕਾਰੀ ਸੈਂਟਰਸ, ਤੁਸੀਂ ਵਿਜ਼ਟਰ ਇਨਫੋਰਮੇਸ਼ਨ ਸੈਂਟਰ ਓਪਨ ਨੌ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਹੁੰਦਾ, ਫ੍ਰੀ ਗਾਈਡ ਗਿਆਰਾਂ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਮਿਲਦਾ ਤੇ ਪਬਲਿਕ ਹੌਲੀਡੇ ਦੇ ਕਲੋਜ਼ ਹੁੰਦਾ। ਕਾਫੀ ਇਹਦੇ ਵਿੱਚ ਜਾਣਕਾਰੀ ਜਿਹੜੀ ਤੁਹਾਡੀ ਇੱਥੇ ਤੁਸੀਂ ਆਓਗੇ ਤਾਂ ਤੁਹਾਨੂੰ ਲਿਖੀ ਹੋਈ ਬੋਰਡਾਂ 'ਤੇ ਮਿਲ ਜਾਣੀ। ਤੇ ਇਹਦਾ ਓਵਰਵਿਊ ਤੇ ਦੇਖ ਸਕਦੇ ਹੋ, ਸਾਰਾ ਮੈਪ ਲੱਗਿਆ, ਉਹਦੀ ਹਿਸਟਰੀ। ਇੱਧਰਲੇ ਪਾਸੇ ਜਾਣਕਾਰੀ ਸੈਂਟਰ ਆ। ਤੁਹਾਨੂੰ ਮੈਂ ਅੱਗੇ ਜਾ ਕੇ ਕਾਫੀ ਕੁਛ ਦਿਖਾਉਣਾ।
And how long are you in Brisbane for?
Three days.
Oh, yeah.
Right.
Oh, yeah. Oh, very good.
So
ਸਾਰੀ ਤੁਸੀਂ ਜਾਣਕਾਰੀ ਇੱਥੋਂ ਵੀ ਦੇਖ ਸਕਦੇ ਹੋ ਤੇ ਇੱਥੇ ਆਫਿਸ ਵੀ ਬਣਿਆ ਹੋਇਆ ਜਿਹੜਾ ਤੁਹਾਨੂੰ ਸਾਰੀ ਜਾਣਕਾਰੀ ਉੱਥੋਂ ਦਿੰਦੇ ਆ ਤੇ ਤੁਹਾਨੂੰ ਗਾਈਡ ਵੀ ਦੇ ਦਿੰਦੇ ਆ ਫ੍ਰੀ ਦੇ ਵਿੱਚ। ਲਗਭਗ ਪਲਾਂਟਾਂ ਦੀ ਗੱਲ ਕਰਾਂ ਤਾਂ ਪੰਜ ਤੋਂ ਲੈ ਕੇ ਦਸ ਹਜ਼ਾਰ ਦੇ ਵਿੱਚ ਇਹਨਾਂ ਦੇ ਦੱਸਣ ਦੇ ਮੁਤਾਬਕ ਆ। ਤੇ ਬਾਕੀ ਤੁਹਾਨੂੰ ਮੈਂ ਜਿੰਨੀ ਹੋ ਸਕਿਆ ਇਹਦੀ ਸੈਰ ਕਰਾਉਣਾ ਅੱਜ। ਜੇ ਬ੍ਰਿਸਬੇਨ ਆਏ ਕਦੇ ਵੀ ਗੇੜਾ ਵੱਜਦਾ ਜਾਂ ਬ੍ਰਿਸਬੇਨ ਜਿੰਨੇ ਲੋਕ ਰਹਿੰਦੇ ਹੋ, ਜਿੰਨੇ ਪਰਿਵਾਰ ਵੀ ਰਹਿੰਦੇ ਆ, ਕੋਸ਼ਿਸ਼ ਕਰਿਓ ਜ਼ਰੂਰ ਆਇਓ ਇੱਕ ਵਾਰ ਤੇ ਆਪ ਦੇਖ ਸਕਦੇ ਹੋ, ਕਿਉਂਕਿ ਇਹ ਬਹੁਤ ਹੀ ਲੰਮਾ ਚੌੜਾ ਏਰੀਆ ਇਹਦੇ ਵਿੱਚ। ਤੇ ਮੇਰੀ ਕੋਸ਼ਿਸ਼ ਹੋਊਗੀ ਕਿ ਮੈਂ ਕੋਸ਼ਿਸ਼ ਕਰਾਂ ਜਿੰਨਾ ਕਿ ਮੈਂ ਤੁਹਾਨੂੰ ਵੱਧ ਤੋਂ ਵੱਧ ਦਿਖਾ ਸਕਦਾ। ਤੇ ਜਿੰਨੇ ਪਰਿਵਾਰ ਜੁੜਦੇ ਹੋ ਇਸ ਚੈਨਲ ਦੇ ਨਾਲ, ਸਮਾਂ ਕੱਢਦੇ ਹੋ ਤੁਸੀਂ ਸਾਰੇ, ਤੁਹਾਡਾ ਵੀ ਸਾਰਿਆਂ ਦਾ ਬਹੁਤ ਧੰਨਵਾਦ। ਤੁਸੀਂ ਦੇਖ ਸਕਦੇ ਹੋ ਕਿੰਨੀ ਸੋਹਣੀ ਜਗ੍ਹਾ। ਇੱਧਰਲੇ ਪਾਸੇ ਕੌਫੀ ਹਰਾ ਵਗੈਰਾ ਖਾਣ ਪੀਣ ਦਾ ਪ੍ਰਬੰਧ ਇਹਨਾਂ ਦਾ ਤੁਸੀਂ ਦੇਖ ਸਕਦੇ ਇੱਧਰੋਂ। ਇੱਕ ਮੈਂ ਤੁਹਾਨੂੰ ਇਨਸਾਈਡ ਤੋਂ ਦਿਖਾਉਣਾ।
ਤੁਸੀਂ ਦੇਖ ਸਕਦੇ ਹੋ ਹਰ ਤਰ੍ਹਾਂ ਦੇ ਪੌਦੇ ਲਗਭਗ ਇੱਥੇ ਲੱਗੇ ਹੋਏ ਨੇ ਤੇ ਇੱਕ ਇਹਨਾਂ ਦੀ ਵੱਖਰੀ ਟੀਮ ਹੈ ਜਿਹੜੀ ਇਹਨੂੰ ਲੁੱਕ ਆਫਟਰ ਕਰਦੀ ਹੈ। ਦੇਖੋ, ਹੁਣ ਚਲੋ ਆਪਾਂ ਇਹਦੇ ਵਿੱਚੋਂ ਬਾਹਰ ਜਾਂਦੇ ਹਾਂ। ਬਾਹਰਲੇ ਪਾਸੇ ਕੀ ਆ ਉਹ ਦਿਖਾਉਂਦਾ ਤੁਹਾਨੂੰ। ਆਹ ਦੇਖੋ ਕਿਵੇਂ ਇਹ ਲੋਕ ਆਪਣੇ ਅੰਦਰ ਕੁਦਰਤ ਨੂੰ ਸਮਾਈ ਬੈਠੇ ਆ, ਕਿੰਨੀ ਇਹਨਾਂ ਦੀ ਕੇਅਰ ਹੁੰਦੀ ਹੈ। ਕਿੰਨੇ ਸੋਹਣੇ ਫੁੱਲ ਨੇ। ਲੰਘਣ ਵਾਸਤੇ ਇੱਕ ਨਿੱਕਾ ਜਿਹਾ ਗੇਟ ਦੀ ਤਰ੍ਹਾਂ ਸ਼ੇਪ ਬਣੀ ਹੈ।
ਜੋ ਤੁਸੀਂ ਸਕੂਨ ਇੱਥੇ ਆ ਕੇ ਮਹਿਸੂਸ ਕਰੋਗੇ ਨਾ, ਉਹ ਸ਼ਬਦਾਂ 'ਚ ਬਿਆਨ ਹੀ ਨਹੀਂ ਹੋ ਸਕਦਾ। ਬਹੁਤ ਹੀ ਵੱਡੀ ਪੱਧਰ 'ਤੇ ਲੋਕ ਇਹਨੂੰ ਹਰ ਰੋਜ਼ ਵੇਖਣ ਆਉਂਦੇ ਆ। ਇੱਧਰਲੇ ਪਾਸੇ ਦੇਖੋ, ਇਹਦੇ ਵਿੱਚ ਫਲਦਾਰ ਬੂਝੇ ਵੀ ਕਾਫੀ ਹੁੰਦੇ ਆ। ਕੁਛ ਸ਼ੈੱਡਾਂ ਦੇ ਅੰਦਰ ਲਾਏ ਨੇ। ਅੰਗੂਰਾਂ ਦੀ ਵੇਲ ਆ ਗਈ ਆ। ਇੱਥੇ ਜੇ ਕਿਸੇ ਨੇ ਪਾਣੀ ਵਗੈਰਾ ਪੀਣਾ ਤਾਂ ਬਾਰਬੀਕਿਊ ਆ। ਸਾਰੇ ਇਹਨਾਂ ਦੇ ਗਾਰਡਨ ਸ਼ੈੱਡ ਆ। ਜਿਵੇਂ ਫਲਦਾਰ ਬੂਝੇ ਵੀ ਕਾਫੀ ਲੱਗੇ ਆ। ਦੇਖੋ ਤੁਸੀਂ ਫਰੂਟ, ਜਿਵੇਂ ਆਪਣੇ ਉਹ ਖੱਟੀਆਂ ਜਿਹੀਆਂ ਹੁੰਦੀਆਂ ਇੰਡੀਆ ਦੇ ਵਿੱਚ, ਨਿੰਬੂ ਵਗੈਰਾ। ਜੇ ਤੁਸੀਂ ਇੰਨੀ ਸਾਫ ਸੁਥਰੀ ਜਗ੍ਹਾ 'ਤੇ ਰਹੋਗੇ, ਇੰਨੇ ਹਰੇ ਭਰੇ ਦਰਖਤਾਂ ਦੇ ਵਿੱਚ ਰਹੋਗੇ, ਜੇ ਵਾਤਾਵਰਨ ਇੰਨਾ ਸਾਫ ਸੁਥਰਾ, ਤਾਂ ਬਿਮਾਰੀਆਂ ਲੱਗਣ ਦੇ ਨਾ ਮਾਤਰ ਚਾਂਸ ਰਹਿ ਜਾਂਦੇ ਆ। ਸਾਨੂੰ ਕੁਦਰਤ ਦੀਆਂ ਬਣਾਈਆਂ ਹੋਈਆਂ ਚੀਜ਼ਾਂ ਨਾਲ ਖਿਲਵਾੜ ਨਹੀਂ ਕਰਨਾ ਚਾਹੀਦਾ। ਇਹ ਚੀਜ਼ਾਂ ਸਾਨੂੰ ਸਾਂਭ ਕੇ ਰੱਖਣ ਦੇ ਰੱਖਣੀਆਂ ਚਾਹੀਦੀਆਂ। ਅਤੇ ਏਰੀਏ ਪੱਖੋਂ ਕਹਾਂ ਤਾਂ ਕਾਫੀ ਵੱਡਾ ਖੇਤਰਫਲ ਇਹਦਾ, ਅਤੇ ਪਰ ਤੁਹਾਨੂੰ ਮੇਨ ਮੇਨ ਚੀਜ਼ਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਹਰਿਆਲੀ ਦਾ ਅੰਦਾਜ਼ਾ ਲਾਓ ਤੇ ਤਸਵੀਰਾਂ ਦੇਖ ਕੇ, ਵੀਡੀਓ ਦੇਖ ਕੇ ਤੁਹਾਨੂੰ ਜੱਜਮੈਂਟ ਹੋ ਹੀ ਗਈ ਹੋਣੀ ਆ ਕਿ ਕਿੰਨੀ ਸੋਹਣੀ ਜਗ੍ਹਾ ਤੇ ਕਿੰਨੀ ਸ਼ਾਂਤੀ ਵਾਲੀ ਹੈ।